ਅੱਜ ਉਸ ਟਾਈਮ ਕਮਾਲ ਹੋ ਗਈ।
ਆਪਣੇ ਥੱਲੇ ਪਾਸੇ ਆਪਦੀਆਂ ਲਾਈਆਂ ਨਾ।
ਅੱਜ ਹੈਗੀ ਆ 2 ਤਰੀਕ, 2 ਅਕਤੂਬਰ 2025। ਹੈਰਾਨ ਦੀ ਗੱਲ ਆ, ਆਪਾਂ ਖੜ੍ਹੇ ਆ ਗੁਰਮਾ ਤੋਂ ਹਮੀਦੀ ਵਾਲੇ ਰਾਹ ਤੇ, ਸੜਕ ਤੇ। ਰਾਤ ਯਾਰ ਇਹ ਹੋਇਆ ਵੀ ਥੱਲੋਂ ਗੇਲੀ ਥੱਲੋਂ ਵੱਢ ਕੇ ਡੇਕਾਂ ਤੇ ਤਾਹਾਂ ਤੋਂ ਵੱਢ ਕੇ ਛੱਡ ਗਏ, ਵਿਚਾਲੋਂ ਗੇਲੀ ਵੱਢ ਕੇ ਲੈ ਗਏ। ਇੱਕ ਨਹੀਂ ਇਹ ਚਾਰ, ਦੋ
ਚਾਰ ਨੇ, ਚਾਰ ਨੇ ਜੀ ਆਪਣੇ
ਤੇ
ਪੂਰੇ ਵਧੀਆ ਲੰਬੇ ਸੀ।
ਇੱਕ ਗੱਲ ਹੋਰ ਆ, ਸਿੰਘ ਵੀ
ਵਧੀਆ ਵਧੀਆ ਪੂਰੇ ਵੱਡੇ।
ਉਹ ਸਾਹਮਣੇ ਪੈਲਸ ਦਿਖਦਾ ਗੁਰਮਾ ਵਾਲੇ ਰਾਹ ਤੇ, ਜਿਹੜਾ ਬਣਿਆ ਅਮਨ ਪੈਲਸ, ਉਹ ਉਹਦੇ ਨਜ਼ਦੀਕ 3 ਤੇ 4। ਕਮਾਲ ਹੋ ਗਈ ਯਾਰ ਵੀ ਪਹਿਲਾਂ
ਸਾਡੇ ਬਹੁਤ ਮੈਨੂੰ
ਬੰਦਾ ਯਾਰ ਵੀ ਉਹ ਬਹੁਤ ਮਾੜਾ ਸਮਾਂ ਆ ਗਿਆ ਪੰਜਾਬ ਦੇ ਵਿੱਚ ਵੀ, ਲੋਕਾਂ ਦਾ ਸਰੇ ਹੀ ਪਿਆ। ਪਹਿਲਾਂ ਕੇਬਲ ਤਾਰਾਂ ਜਿੱਥੇ ਚੋਰੀ ਹੁੰਦੀ ਹੈ ਚਲਾਉਂਦੇ ਆ, ਹੁਣ ਤਾਂ ਦਰਖਤ ਵੀ ਨਹੀਂ ਛੱਡਦੇ ਬਈ ਯਾਰ। ਕੰਮ ਗਾਹਾਂ ਹੀ ਲੰਘ ਗਿਆ, ਰੱਬ ਹੀ ਰਾਖਾ। ਚੋਰੀ ਦਰਖਤਾਂ ਦੀ ਵੀ ਹੋ ਗਈ। ਇਹ ਰਾਤ ਹੋਇਆ ਜੀ,
ਰਾਤ
ਹਾਂ ਜੀ, ਰਾਤ ਦੀ ਗੱਲ ਆ ਇਹ। ਖੇਤ ਆਉਣੀ ਰਹਿੰਦੇ ਤੈਨੂੰ। ਉਹ ਤਾਂ 9 ਵਜੇ ਤੱਕ ਸਾਡੇ ਆਮ ਵਿਹੜੇ ਵਾਲੇ ਉਰੇ 10 9:30 ਵਜੇ ਤੱਕ ਨਾਲੇ ਤੱਕ ਜਾਂਦੇ ਨੇ।
10 ਵਜੇ ਤੱਕ ਬੁੜੀਆਂ ਫਿਰੀ ਜਾਂਦੀਆਂ ਨੇ।
ਪੰਜਵੀਂ ਆ ਗਈ ਇਹੀ ਰੋਡ ਤੇ। ਇਹ ਬਾਈ ਦਾ ਖੇਤ ਆ। ਇਹ ਰਾਤ ਦਾ ਕੰਮ ਆ ਜੀ।
ਹਾਂਜੀ, ਰਾਤ ਦਾ
ਅੱਜ 2 ਅਕਤੂਬਰ ਆ, 1 ਅਕਤੂਬਰ ਵਾਲੀ ਰਾਤ ਦੀ ਕੰਮ ਆ ਇਹ 2025। ਕੀ ਬਣੂ ਯਾਰ ਦੁਨੀਆ ਦਾ, ਜਮਾਂ ਹੀ ਗਿਰਾਵਟ ਹੋ ਗਈ। ਕਿੱਥੇ ਕਿੱਥੇ ਰੱਖੀ ਰੱਖ ਲੂ ਅਗਲਾ। ਲੋਤ ਦਰਖਤਾਂ ਨੂੰ ਵੀ ਪੈ ਗਏ। ਪਹਿਲਾਂ ਤਾਂ ਕੇਬਲਾਂ ਤਾਰਾਂ ਵਾਲਿਆਂ ਦੇ ਚੋਰੀ ਦਾ ਉਹ ਸੀ ਮਸਲਾ।
ਬਾਕੀ ਗੇਲੀ ਲਾ ਕੇ ਲੈ ਕੇ ਗਿਆ ਨਾ।